ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ, ਸਾਰੇ ਮੂਸੇ ਪਿੰਡ ਦਿਆਂ ਲੋਕਾ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ, ਜੰਗ ਦਾ ਮਾਹੌਲ ਬਣਿਆ ਪਿਆ, ਆਥਣੇ ਰੋਟੀ ਟੁੱਕ ਸੁਨੇਹਾ ਪਕਾ ਕੇ ਘਰ ਦੀਆਂ ਬਾਹਰਲੀਆਂ ਲਾਈਟਾਂ, ਘਰ ਦੀਆਂ ਅੰਦਰਲੀਆਂ ਲਾਈਟਾਂ ਅੱਠ ਵਜੇ ਤੋਂ ਪਹਿਲਾਂ ਬੰਦ ਕਰ ਦਿਓ ਭਾਈ। ਜੇ ਕਿਸੇ ਗਲੀ 'ਚ ਖੰਭੇ ਤੇ ਕੋਈ ਲਾਈਟ ਚੱਲੀ ਜਾਂਦੀ ਆ ਜਾਂ ਆਪਾਂ ਖੇਤਾਂ ਵਾਲੇ ਕੋਠਿਆਂ ਦੀਆਂ ਲਾਈਟਾਂ ਬੰਦ ਕਰਨ ਭੁੱਲ ਜਾਂਦੇ ਆ, ਤਾਂ ਉਹਨਾਂ ਲਾਈਟਾਂ ਨੂੰ ਕੋਈ ਵੀ ਬੰਦਾ ਬੰਦ ਕਰ ਸਕਦਾ ਹੈ। ਅੱਠ ਵਜੇ ਤੋਂ ਬਾਅਦ ਭਾਈ ਆਪੋ ਆਪਣੇ ਵਹੀਕਲ ਘਰਾਂ ਵਿੱਚ ਰੋਕ ਦਿਓ, ਕਿਉਂਕਿ ਵਹੀਕਲਾਂ ਦੀਆਂ ਲਾਈਟਾਂ ਵੀ ਬੰਦ ਹੋਣੀਆਂ ਚਾਹੀਦੀਆਂ ਹਨ। ਜਿਹੜੀ ਮੰਡੀਰ ਅੱਧੀ ਅੱਧੀ ਰਾਤ ਘਰੋਂ ਬਾਹਰ ਤੁਰੀ ਫਿਰਦੀ ਆ, ਉਹ ਭਾਈ ਘਰੇ ਬੈਠਣ। ਰਾਤ ਨੂੰ ਭਾਈ ਕਿਸੇ ਕਿਸਮ ਦਾ ਚਾਨਣ ਨਾ ਕਰੋ, ਮੌਤ ਨੂੰ ਮਾਸੀ ਨਾ ਕਹੋ ਭਾਈ। ਜਿਹੜੇ ਮੇਰੇ ਵੀਰ ਗੈਂਸੀ ਬੰਦੇ ਨੇ, ਉਹ ਭਾਈ ਸਿਗਰਟਾਂ ਬੀੜੀਆਂ ਕਿਸੇ ਖੁੱਲ੍ਹੀ ਜਗ੍ਹਾ ਤੇ ਰਾਤ ਨੂੰ ਜਾ ਕੇ ਨਾ ਪੀਣ। ਦੁਸ਼ਮਣਾਂ ਦੇ ਜਹਾਜ਼ਾਂ ਨੂੰ ਬੀੜੀਆਂ ਦੀ ਅੱਗ ਦਿਖ ਜਾਂਦੀ ਹੈ। ਜੇ ਕਿਸੇ ਮੂਸੇ ਪਿੰਡ ਦੇ ਇੱਕ ਵੀ ਬੰਦੇ ਜਾਂ ਜਵਾਕ ਨੇ ਗਲਤੀ ਕੀਤੀ ਤਾਂ ਸਾਰਿਆਂ ਦੇ ਪੂੰਝੇ ਪੱਟੇ ਜਾਣਗੇ ਭਾਈ। ਫੇਰ ਭਾਈ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਰਹਿੰਦਾ ਜਦੋਂ ਕੋਈ ਭਾਣਾ ਵਰਤ ਗਿਆ। ਇਸ ਲਈ ਭਾਰਤ ਸਰਕਾਰ ਨੂੰ ਲੋਕਾਂ ਦੇ ਸਮਰਥਨ ਦੀ ਲੋੜ ਹੈ। ਭਾਈ, ਸਰਕਾਰ ਦੇ ਕਹਿਣੇ 'ਚ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।